ਹਾਂ ਵੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਦੇ ਐਂਡ ਤਾਈਂ ਜੁੜੇ ਰਹੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਠੀਕ ਆ। ਤੁਸੀਂ ਜਾਨਵਰ ਖਰੀਦ ਸਕਦੇ ਹੋ, ਠੀਕ ਆ। ਤਿੰਨ ਪੱਠਾਂ ਇੱਕ ਬੱਕਰਾ ਵਿਕਾਊ ਆ ਵੀਰ ਕੋਲੇ, ਠੀਕ ਆ। ਤਾਂ ਪੂਰੀ ਜਾਣਕਾਰੀ ਲਈ ਤੁਸੀਂ ਵੀਡੀਓ ਐਂਡ ਤਾਈਂ ਦੇਖੀ ਚੱਲੋ, ਠੀਕ ਆ। ਸਾਰੀ ਡਿਟੇਲ ਦਿੰਦੇ ਹੁੰਦੇ ਵੀਡੀਓ ਵਿੱਚ ਵਿੱਚ ਵੀਰ ਪੰਜ ਸੱਤ ਸਕਿੰਟਾਂ ਦੀ ਵੀਡੀਓ ਦੇਖ ਕੇ ਗੜੱਪ ਦੇ ਫੋਨ ਘਗਾਉਣ ਲੱਗ ਜਾਂਦੇ ਆ, ਠੀਕ ਹੈ। ਪੂਰੀ ਐਂਡ ਤਾਈਂ ਵੀਡੀਓ ਦੇਖ ਲਿਆ ਕਰੋ, ਆਪਾਂ ਬਾਹਲੀਆਂ ਵੱਡੀਆਂ ਵੀਡੀਓ ਨਹੀਂ ਪਾਉਂਦੇ ਹੁੰਦੇ, ਮਿੰਟ ਡੇਢ ਮਿੰਟ ਦੀ ਵੀਡੀਓ ਪਾਉਣੇ ਹੁੰਦੇ, ਠੀਕ ਆ। ਇੱਕ ਮਿੰਟ ਦੇਖ ਕੇ ਤੁਸੀਂ ਸਾਰੀ ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਦੱਸਿਆ ਹੁੰਦਾ, ਠੀਕ ਆ। ਤਾਂ ਦੇਖ ਸਕਦੇ ਹੋ ਤਿੰਨ ਪੱਠਾਂ ਇੱਕ ਬੱਕਰਾ ਇਹ, ਠੀਕ ਆ। ਚਾਰ ਚਾਰ ਸਾਢੇ ਚਾਰ ਚਾਰ ਮਹੀਨਿਆਂ ਦੇ, ਪੰਜ ਪੰਜ ਮਹੀਨਿਆਂ ਦੇ ਬੱਚੇ ਆ ਇਹ, ਠੀਕ ਆ। ਤਾਂ ਦਿੱਤੇ ਹੋਏ ਉੱਪਰ ਨੰਬਰ ਦੇ ਉੱਤੇ ਤੁਸੀਂ ਫੋਨ ਕਰਕੇ ਸਾਰੀ ਡਿਟੇਲ ਲੈ ਸਕਦੇ ਹੋ। ਸਾਰੇ ਜਾਨਵਰ ਲੈਣੇ ਆ ਸਾਰੇ ਲੈ ਸਕਦੇ ਹੋ, ਇੱਕ ਇੱਕ ਲੈਣਾ ਇੱਕ ਇੱਕ ਲੈ ਸਕਦੇ ਹੋ, ਠੀਕ ਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ। ਜੇ ਤੁਸੀਂ ਵੀਡੀਓ ਬਣਵਾਉਣਾ ਚਾਹੁੰਦੇ ਹੋ ਤੁਸੀਂ ਆਪਣੇ ਨਾਲ ਫੋਨ 'ਤੇ ਰਾਬਤਾ ਕਰ ਸਕਦੇ ਹੋ, ਠੀਕ ਆ। ਤੇ ਜਿਹੜੇ ਵੀ ਨਵੇਂ ਆ ਉਹ ਆਪਣੇ ਪੇਜ ਨੂੰ ਫੋਲੋ ਕਰ ਲੈਣ ਤੇ YouTube channel ਨੂੰ ਸਬਸਕ੍ਰਾਈਬ ਕਰ ਲੈਣ।